ਹਾਂਜੀ ਬਾਈ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਹੁਣ ਗੁਰੂ ਗੋਬਿੰਦ ਸਿੰਘ ਜੀ Sayyed ਨੂੰ ਕਹਿੰਦੇ ਹਨ ਕਿ ਭਾਈ, ਅਸੀਂ ਤੁਹਾਨੂੰ ਕਰਾਮਾਤ ਦਿਖਾਉਂਦੇ ਹਾਂ, ਤੁਸੀਂ ਸਾਨੂੰ ਰੋਕਿਓ ਨਾ। ਤਾਂ Sayyed ਕਹਿੰਦਾ ਹੈ ਕਿ ਮੈਂ ਕਿਉਂ ਰੋਕਾਂਗਾ ਗੁਰੂ ਜੀ, ਮੈਂ ਤਾਂ ਕਰਾਮਾਤ ਦੇਖਣੀ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਰੁਕ ਜਾ, ਅਸੀਂ ਤੈਨੂੰ ਕਰਾਮਾਤ ਹੀ ਦਿਖਾਉਣ ਲੱਗੇ ਹਾਂ। ਫਿਰ ਗੁਰੂ ਗੋਬਿੰਦ ਸਿੰਘ ਜੀ ਆਪਣੇ ਮਿਆਨ ਵਿੱਚੋਂ ਆਪਣੀ ਸ਼ਮਸ਼ੀਰ, ਆਪਣੀ ਤਲਵਾਰ ਕੱਢਦੇ ਹਨ ਤੇ ਇਤਿਹਾਸ ਵਿੱਚ ਇਹ ਲਿਖਿਆ ਮਿਲਦਾ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਮਸ਼ੀਰ ਮਿਆਨ ਵਿੱਚੋਂ ਕੱਢੀ ਤਾਂ ਉਹ ਬਿਜਲੀ ਦੇ ਵਾਂਗ ਚਮਕ ਉੱਠੀ ਸੀ ਤੇ ਇਹ ਦੇਖ ਕੇ Sayyed ਦੇ ਚਿਹਰੇ ਦਾ ਰੰਗ ਪੀਲਾ ਪੈ ਗਿਆ ਸੀ, ਉਸ ਦਾ ਮੂੰਹ ਦਾ ਰੰਗ ਫਿੱਕਾ ਪੈ ਗਿਆ ਸੀ। ਤੇ ਜੋ ਉੱਥੇ ਬਹਾਦਰ ਸ਼ਾਹ ਦੇ ਦਰਬਾਰੀ ਕਵੀ ਜਾਂ ਹੋਰ ਦਰਬਾਰੀ ਵਜ਼ੀਰ ਰਾਜੇ ਆਏ ਹੋਏ ਸਨ, ਉਹਨਾਂ ਦੇ ਚਿਹਰਿਆਂ ਦਾ ਰੰਗ ਵੀ ਫਿੱਕਾ ਪੈ ਗਿਆ ਸੀ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਭਾਈ Sayyed, ਇਹ ਵੀ ਇੱਕ ਕਰਾਮਾਤ ਹੈ ਜੋ ਇੱਕ ਝਟਕੇ ਨਾਲ ਤੇਰੀ ਧੌਣ ਲਾਹ ਕੇ ਥੱਲੇ ਸੁੱਟ ਦਿੰਦੀ ਟੁੱਟੇ ਹੋਏ ਫੁੱਲ ਦੀ ਤਰ੍ਹਾਂ, ਤੇ ਬਾਅਦ ਵਿੱਚ ਨਾ ਤਾਂ ਤੂੰ ਕੋਈ ਸਵਾਲ ਕਰ ਸਕਣਾ ਸੀ, ਨਾ ਤੂੰ ਕੋਈ ਜਵਾਬ ਲੈ ਸਕਣਾ ਸੀ। ਇਹ ਸੁਣ ਕੇ, ਇਹ ਦੇਖ ਕੇ Sayyed ਬਿਲਕੁਲ ਖਾਮੋਸ਼ ਹੋ ਗਿਆ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਇੰਨਾ ਤੇਜ਼ ਵਾਲਾ ਰੂਪ ਦੇਖ ਕੇ Sayyed ਦੀ ਹਿੰਮਤ ਨਹੀਂ ਸੀ ਪੈ ਰਹੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਅੱਖਾਂ ਵਿੱਚ ਅੱਖਾਂ ਪਾਉਣ ਦੀ। ਗੁਰੂ ਗੋਬਿੰਦ ਸਿੰਘ ਜੀ ਉੱਥੇ ਕਿੰਨਾ ਹੀ ਚਿਰ ਬੈਠੇ ਰਹੇ ਤੇ Sayyed ਉਸ ਤੋਂ ਬਾਅਦ ਉੱਪਰ ਵੱਲ ਨਿਗਾਹ ਕਰਕੇ ਨਹੀਂ ਸੀ ਦੇਖ ਸਕਿਆ ਗੁਰੂ ਗੋਬਿੰਦ ਸਿੰਘ ਜੀ ਦੇ ਵੱਲ। ਜਿੰਨਾ ਚਿਰ ਗੁਰੂ ਗੋਬਿੰਦ ਸਿੰਘ ਜੀ ਉੱਥੇ ਬੈਠੇ ਰਹੇ ਸਨ, Sayyed ਨੇ ਨੀਵੀਂ ਪਾਈ ਰੱਖੀ ਸੀ, ਉਹ ਥੱਲੇ ਵੱਲ ਝਾਕਦਾ ਰਿਹਾ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉੱਥੇ ਇੱਕ ਬਚਨ ਕਿਹਾ ਸੀ ਕਿ ਜੋ ਸ਼ਬਦਾਂ ਦੇ ਨਾਲ ਸੂਤ ਨਹੀਂ ਆਉਂਦੇ, ਠੀਕ ਨਹੀਂ ਆਉਂਦੇ, ਫਿਰ ਅਸੀਂ ਉਹਨਾਂ ਨੂੰ ਇਸ ਪ੍ਰਿਥਮ ਭਗਉਤੀ ਦੇ ਨਾਲ ਸਿੱਧੇ ਕਰਦੇ ਹਾਂ। ਇਹ ਵੀ ਇੱਕ ਕਰਾਮਾਤ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਵਚਨ ਉਚਾਰਿਆ ਸੀ ਕਿ ਸ੍ਰੀ ਪ੍ਰਿਥਮ ਭਗਉਤੀ ਸਹਾਇ ਸ਼ਾਸਤਰਨ ਕੇ ਅਧੀਨ ਹੈ ਰਾਜ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਸ਼ਾਸਤਰਾਂ ਦੇ ਨਾਲ ਹੀ ਰਾਜ ਲਏ ਜਾ ਸਕਦੇ ਹਨ ਤੇ ਜੋ ਇਹਨਾਂ ਨੂੰ ਆਪਣਾ ਪੀਰ ਨਹੀਂ ਮੰਨਦੇ, ਫਿਰ ਅਸੀਂ ਉਹਨਾਂ ਨੂੰ ਸ਼ਾਸਤਰਾਂ ਦੇ ਨਾਲ ਸਿੱਧਾ ਕਰਦੇ ਹਾਂ, ਠੀਕ ਕਰਦੇ ਹਾਂ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਉੱਥੋਂ ਆਪਣੇ ਘੋੜੇ ਉੱਪਰ ਸਵਾਰ ਹੋ ਕੇ ਬੜੀ ਮਰਿਆਦਾ ਦੇ ਨਾਲ, ਧੀਰਜ ਦੇ ਨਾਲ ਹੌਲੀ ਹੌਲੀ ਉੱਥੋਂ ਆਪਣੇ ਕੈਂਪ ਵੱਲ ਚਲੇ ਜਾਂਦੇ ਹਨ। ਉਹਨਾਂ ਦਾ ਕੈਂਪ ਲਗਾਇਆ ਹੋਇਆ ਸੀ ਇੱਕ ਬਾਗ ਦੇ ਵਿੱਚ, ਜਿੱਥੇ ਉਹਨਾਂ ਨੇ ਇੱਕ ਸੋਹਣਾ ਮੰਜਾ ਸਜਾਇਆ ਹੋਇਆ ਸੀ ਤੇ ਬਾਗ ਵਿੱਚ ਜਾ ਕੇ ਉੱਥੇ ਬੈਠ ਜਾਂਦੇ ਹਨ। ਫਿਰ ਉੱਥੇ ਗੁਰੂ ਜੀ ਕੋਲ ਦੋ ਪਠਾਣ ਆਉਂਦੇ ਹਨ, ਜਿਨ੍ਹਾਂ ਨੇ ਕਾਜ਼ੀਆਂ ਦੇ ਕੰਨ ਭਰੇ ਹੋਏ ਸਨ। ਇਹਨਾਂ ਨੇ ਕਾਜ਼ੀਆਂ ਦੇ ਕੰਨ ਭਰੇ ਹੋਏ ਸਨ ਕਿ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਟੈਕਸ ਨਹੀਂ ਦਿੰਦੇ, ਮਾਇਆ ਨਹੀਂ ਦਿੰਦੇ। ਹਾਲਾਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਸਾਰਿਆਂ ਹੀ ਪਠਾਣਾਂ ਨੂੰ ਪਹਿਲਾਂ ਹੀ ਤਨਖਾਹਾਂ ਦੇ ਦਿੱਤੀਆਂ ਸਨ। ਇਹਨਾਂ ਦੇ ਦਿਲ ਵਿੱਚ ਲਾਲਚ ਆ ਗਿਆ ਸੀ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।